ਮਿੱਤਰੋ, ਭਾਰਤ ਵਿੱਚ ਕੰਜ਼ੰਪਸ਼ਨ ਨੂੰ ਲੈ ਕੇ ਹਾਲ ਹੀ 'ਚ ਇੱਕ ਰਿਪੋਰਟ ਆਈ ਹੈ ਜਿਸ ਤੋਂ ਨਵੇਂ ਟ੍ਰੈਂਡ ਦਾ ਪਤਾ ਲੱਗਦਾ ਹੈ। ਭਾਰਤ 'ਚ ਕਰੀਬ ਭਾਰਤ 'ਚ ਗਰੀਬੀ ਹੁਣ ਤੱਕ ਦੇ ਸਭ ਤੋਂ ਨਿਚਲੇ ਸਤਰ ਤੇ, ਯਾਨੀ ਕਿ ਉਹ ਸਿੰਗਲ ਡਿਜਿਟ ਵਿੱਚ ਪਹੁੰਚ ਗਈ ਹੈ। ਇਸ ਅੰਕੜੇ ਦੇ ਮੁਤਾਬਕ ਪਿਛਲੇ ਇੱਕ ਦਹਾਕੇ ਦੀ ਤੁਲਨਾ ਵਿੱਚ ਖਪਤ ਢਾਈ ਗੁਣਾ ਵੱਧ ਗਈ ਹੈ, ਯਾਨੀ ਭਾਰਤ ਦੇ ਲੋਕਾਂ ਦੀ ਅਲੱਗ-ਅਲੱਗ ਸੇਵਾਵਾਂ ਅਤੇ ਸੁਵਿਧਾਵਾਂ ਦੇ ਉੱਤੇ ਖਰਚਾ ਕਰਨ ਦੀ ਖਮਤਾ ਹੋਰ ਵੱਧ ਗਈ ਹੈ। ਇਹ ਵੀ ਸਾਹਮਣੇ ਆਇਆ ਹੈ ਕਿ ਪਿਛਲੇ ਦਸ ਸਾਲਾਂ ਦੇ ਵਿੱਚ ਪਿੰਡਾਂ ਵਿੱਚ ਕੰਜ਼ੰਪਸ਼ਨ ਸ਼ਹਿਰਾਂ ਦੇ ਮੁਕਾਬਲੇ ਕਿਤੇ ਜ਼ਿਆਦਾ ਤੇਜ਼ ਰਫ਼ਤਾਰ ਨਾਲ ਵਧਿਆ ਹੈ, ਯਾਨੀ ਪਿੰਡਾਂ ਦੇ ਲੋਕਾਂ ਦੀ ਆਰਥਿਕ ਸਮਰੱਥਾ ਵੱਧ ਰਹੀ ਹੈ, ਯਾਨੀ ਪਿੰਡਾਂ ਦੇ ਲੋਕਾਂ ਦੀ ਮਾਲੀ ਹਾਲਤ ਪਹਿਲਾਂ ਤੋਂ ਬਿਹਤਰ ਹੋ ਰਹੀ ਹੈ। ਇਹ ਇੰਜ ਹੀ ਨਹੀਂ ਹੋਇਆ ਹੈ, ਇਹ ਸਾਡੀ ਉਹਨਾਂ ਕੋਸ਼ਿਸ਼ਾਂ ਦਾ ਨਤੀਜਾ ਹੈ ਜਿਨ੍ਹਾਂ ਦਾ ਫੋਕਸ ਪਿੰਡ, ਗਰੀਬ ਅਤੇ ਕਿਸਾਨ ਦੇ ਉੱਤੇ ਹੈ। ਦੋ ਹਜ਼ਾਰ ਚੌਦਾਂ ਦੇ ਬਾਅਦ ਸਾਡੀ ਸਰਕਾਰ ਨੇ ਪਿੰਡਾਂ ਨੂੰ ਧਿਆਨ ਦੇ ਵਿੱਚ ਰੱਖ ਕੇ ਬੁਨਿਆਦੀ ਢਾਂਚੇ ਦਾ ਨਿਰਮਾਣ ਕੀਤਾ। ਪਿੰਡਾਂ ਅਤੇ ਸ਼ਹਿਰਾਂ ਵਿਚਾਲੇ ਕਨੈਕਟੀਵਿਟੀ ਬਿਹਤਰ ਹੋਈ, ਰੋਜ਼ਗਾਰ ਦੇ ਨਵੇਂ ਮੌਕੇ ਪੈਦਾ ਕੀਤੇ ਗਏ, ਮਹਿਲਾਵਾਂ ਦੀ ਆਏ ਵਧਾਉਣ ਦੇ ਸਾਧਨ ਵਿਕਸਿਤ ਕੀਤੇ ਗਏ। ਵਿਕਾਸ ਦੇ ਇਸ ਮਾਡਲ ਕਰਕੇ ਗ੍ਰਾਮੀਣ ਭਾਰਤ ਸਸ਼ਕਤ ਹੋਇਆ ਹੈ। ਮੈਂ ਤੁਹਾਨੂੰ ਇੱਕ ਹੋਰ ਅੰਕੜਾ ਦੱਸਣਾ ਵਾਂ। ਭਾਰਤ 'ਚ ਪਹਿਲੀ ਵਾਰ ਕੁੱਲ ਖਰਚੇ ਦੇ ਵਿੱਚ ਭੋਜਨ ਦੇ ਉੱਤੇ ਹੋਣ ਵਾਲਾ ਖਰਚਾ ਪੰਜਾਹ ਫੀਸਦ ਤੋਂ ਵੀ ਘੱਟ ਹੋ ਗਿਆ ਹੈ। ਯਾਨੀ ਪਹਿਲਾਂ ਜਿਸ ਪਰਿਵਾਰ ਦੀ ਸਾਰੀ ਤਾਕਤ ਭੋਜਨ ਦਾ ਪ੍ਰਬੰਧ ਕਰਨ 'ਚ ਹੀ ਖਰਚ ਹੋ ਜਾਂਦੀ ਸੀ, ਅੱਜ ਉਹਦੇ ਮੈਂਬਰ ਸਾਰੀਆਂ ਚੀਜ਼ਾਂ ਤੇ ਪੈਸੇ ਖਰਚ ਕਰ ਪਾ ਰਹੇ ਨੇ।